ਬਹੁਤ ਸਾਰੀ ਸੰਗਤ ਦੇ ਮਨ ਵਿੱਚ ਸਵਾਲ ਆ ਕਿ ਇੱਕ ਜੋਗੀ ਭਰਥਰੀ ਦਾ ਨਾਮ, ਰਾਜੇ ਭਰਥਰੀ ਦਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿਉਂ ਆਇਆ? ਕੀ ਕੀ ਉਹਨੇ ਸਵਾਲ ਗੁਰੂ ਜੀ ਨੂੰ ਕੀਤੇ ਤੇ ਮਹਾਰਾਜ ਨੇ ਉਹਦੇ ਸਵਾਲਾਂ ਦੇ ਜਵਾਬ ਕਿਸ ਤਰ੍ਹਾਂ ਦਿੱਤੇ, ਉਹਦੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਤਾਂ ਆਓ ਇਹ ਸਾਰੀ ਵਿਚਾਰ ਅੱਜ ਆਪਾਂ ਜਾਣਾਂਗੇ ਤੇ ਨਾਰਦ ਮੁਨੀ ਉਹਨਾਂ ਨੇ ਕਿਸ ਤਰ੍ਹਾਂ ਗੁਰੂ ਸਾਹਿਬ ਜੀ ਦੀ ਸ਼ਕਤੀ ਬਾਰੇ ਦੱਸਿਆ ਸੀ, ਉਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਵੀ ਸਾਡੇ ਗੁਰੂ ਜੀ ਵਿੱਚ ਇੰਨੀਆਂ ਸ਼ਕਤੀਆਂ ਨੇ। ਇਹ ਸਾਰੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਗੁਰੂ ਜੀ ਦੀ ਬਖਸ਼ੀ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਉਜੈਨਪੁਰੀ ਦੇ ਰਾਜਾ ਬਿਕਰਮਜੀਤ ਦੇ ਵੱਡੇ ਭਰਾ ਰਾਜਾ ਭਰਥਰੀ ਜੀ ਹੋਏ ਆ। ਉਹਨਾਂ ਨੇ ਗੋਰਖਨਾਥ, ਜਿਹੜੇ ਨਾਥਾਂ ਦਾ ਵੀ ਨਾਥ ਹੈ, ਉਹਦੇ ਕੋਲ ਜਾ ਕੇ ਨਮਸਕਾਰ ਕੀਤੀ, ਬੇਨਤੀ ਕੀਤੀ ਕਿ ਮੈਂ ਮੁਕਤੀ ਪ੍ਰਾਪਤੀ ਕਰਨਾ ਚਾਹੁੰਦਾ, ਮਹਾਰਾਜ ਮੈਨੂੰ ਮੁਕਤੀ ਦਾ ਦਾਨ ਦੇਣਾ ਕਰੋ। ਅੱਗੋਂ ਜਿਹੜਾ ਗੋਰਖ ਆ, ਉਹਨੇ ਕਿਹਾ ਆਪਣਾ ਸਾਰਾ ਰਾਜ ਭਾਗ ਘਰ-ਬਾਰ ਨੂੰ ਤਿਆਗ ਕੇ ਆਓ, ਕੰਨ ਪਾੜ ਕੇ ਮੁੰਦਰਾਂ ਪਾਓ, ਸਰੀਰ ਤੇ ਸੁਆਹ ਮਲੋ, ਸਾਡੇ ਭੇਖ ਨੂੰ ਧਾਰਨ ਕਰੋ, ਫਿਰ ਤੈਨੂੰ ਸ਼ਕਤੀ ਮਿਲ ਜਾਵੇਗੀ। ਕਿਉਂਕਿ ਇਹ ਜਿਹੜੇ ਨਾਥ ਹੁੰਦੇ ਆ, ਇਹ ਦੂਜਿਆਂ ਨੂੰ ਆਪਣੇ ਪੰਥ ਦੇ ਵਿੱਚ ਮਿਲਾਉਣਾ ਚਾਹੁੰਦੇ ਆ। ਇਹਨਾਂ ਨੇ ਗੁਰੂ ਸਾਹਿਬ ਜੀ ਸਮੇਤ ਜਦੋਂ ਸੁਮੇਰ ਪਰਬਤ ਜੀ ਗਏ ਆ, ਉਦੋਂ ਗੁਰੂ ਨਾਨਕ ਦੇਵ ਜੀ ਨੂੰ ਵੀ ਕਿਹਾ ਸੀ ਵੀ ਸਾਡੇ ਪੰਥ ਵਿੱਚ ਆ ਕੇ ਤੁਸੀਂ ਕੰਨਾਂ ਦੇ ਵਿੱਚ ਮੁੰਦਰਾਂ ਪਾ ਲਓ। ਪਰ ਮਹਾਰਾਜ ਨੇ ਇਹਨਾਂ ਨੂੰ ਸਾਫ਼ ਕਿਹਾ ਸੀ ਕਿ ਅਸੀਂ ਇਹ ਵਾਲਾ ਕਰਮ ਨਹੀਂ ਕਰਨਾ। ਤਾਂ ਅੱਜ ਭਰਥਰੀ ਨੂੰ ਗੋਰਖਨਾਥ ਨੇ ਉਸੇ ਤਰ੍ਹਾਂ ਹੀ ਕਿਹਾ। ਪਰ ਰਾਜਾ ਭਰਥਰੀ ਕਹਿਣ ਲੱਗਾ, ਮਹਾਰਾਜ ਮੈਂ ਮੁਕਤੀ ਤਾਂ ਚਾਹੁੰਦਾ, ਪਰ ਜੇ ਮੈਂ ਆਪਣਾ ਰਾਜ ਭਾਗ ਤਿਆਗ ਦਿੱਤਾ, ਮੇਰੀ ਤਾਂ ਪ੍ਰਜਾ ਹੀ ਬੜੀ ਦੁਖੀ ਹੋ ਜਾਵੇਗੀ। ਮੇਰੀਆਂ ਜਿਹੜੀਆਂ ਰਾਣੀਆਂ ਹਨ ਉਹ ਪਤੀਵਰਤਾ ਨੇ, ਮੇਰੇ ਨਾਲ ਬਹੁਤ ਮੋਹ ਪਿਆਰ ਕਰਦੀਆਂ, ਉਹ ਮੇਰੇ ਤੋਂ ਬਿਨਾਂ ਅੱਗ ਦੇ ਵਿੱਚ ਸੜ ਕੇ ਮਰ ਜਾਣਗੀਆਂ। ਗੋਰਖਨਾਥ ਨੇ ਕਿਹਾ, ਕੁਝ ਵੀ ਹੋ ਜਾਵੇ, ਭਾਵੇਂ ਸੰਸਾਰ ਕਿਉਂ ਨਾ ਗਰਕ ਹੋ ਜਾਵੇ, ਤੈਨੂੰ ਸੰਸਾਰ ਨਾਲ ਕੀ ਮਤਲਬ? ਕਿਉਂਕਿ ਜੋਗੀਆਂ ਨੂੰ ਕੁਝ ਨਹੀਂ ਫਰਕ ਪੈਂਦਾ, ਦੁਨੀਆ ਤੇ ਭਾਵੇਂ ਕੁਝ ਵੀ ਹੋਈ ਚੱਲੇ। ਗੁਰੂ ਜੀ ਨੇ ਵੀ ਸਿੱਧਾਂ ਨੂੰ ਕਿਹਾ ਸੀ ਨਾ, ਤੁਸੀਂ ਇੱਥੇ ਬੈਠੇ ਹੋ ਤੇ ਥੱਲੇ ਰਾਜੇ ਪਾਪ ਕਮਾਉਂਦੇ ਆ, ਉਲਟੀ ਵਾੜ ਖੇਤ ਕੋ ਖਾਈ, ਰਾਜੇ ਪਾਪ ਕਮਾਈ ਜਾਂਦੇ ਆ, ਪ੍ਰਜਾ ਬੜੀ ਦੁਖੀ ਆ, ਸਿੱਧ ਛਪੇ ਬੈਠੇ ਪਰਬਤੀ, ਤੁਸੀਂ ਇੱਥੇ ਪਰਬਤਾਂ 'ਚ ਲੁਕ ਕੇ ਬਹਿ ਗਏ ਹੋ। ਤਾਂ ਫਿਰ ਗੋਰਖਨਾਥ ਨੇ ਕਿਹਾ ਵੀ ਕੁਝ ਵੀ ਹੋ ਜਾਏ, ਤੈਨੂੰ ਸੰਸਾਰ ਦੇ ਨਾਲ ਕੀ ਮਤਲਬ, ਜੋ ਮਰਜ਼ੀ ਹੋਈ ਚੱਲੇ, ਤੇਰੀਆਂ ਪਤਨੀਆਂ ਮਰ ਜਾਣ, ਪ੍ਰਜਾ ਦੁਖੀ ਹੋਵੇ, ਤੂੰ ਕੀ ਲੈਣਾ, ਤੂੰ ਮੁਕਤ ਹੋ। ਗੋਰਖਨਾਥ ਦੇ ਪਾਸੋਂ ਜਦ ਬਚਨ ਸੁਣੇ, ਰਾਜਾ ਭਰਥਰੀ ਰਾਜ ਭਾਗ ਤਿਆਗ ਕੇ ਗੋਰਖਨਾਥ ਦੇ ਕੋਲ ਆ ਗਿਆ, ਉਹਦਾ ਚੇਲਾ ਬਣ ਗਿਆ। ਪਿੱਛੇ ਉਹਦੀਆਂ ਰਾਣੀਆਂ ਸਾਰੀਆਂ ਜਿਵੇਂ ਉਹਨੇ ਕਿਹਾ ਸੀ ਉਵੇਂ ਹੋਇਆ, ਸਤੀ ਹੋ ਕੇ ਮਰ ਗਈਆਂ। ਗੋਰਖਨਾਥ ਦੇ ਪਾਸ ਆ ਕੇ ਸੁਮੇਰ ਪਰਬਤ ਦੀਆਂ ਜਿਹੜੀਆਂ ਗੁਫਾਵਾਂ ਸੀ ਉਹਦੇ ਵਿੱਚ ਅਭਿਆਸ ਕੀਤਾ ਬੈਠ ਕੇ ਰਾਜੇ ਭਰਥਰੀ ਨੇ। ਹੁਣ ਜੋਗੀ ਬਣ ਗਿਆ, ਰਿੱਧੀਆਂ ਸਿੱਧੀਆਂ ਵੀ ਪ੍ਰਾਪਤ ਹੋ ਗਈਆਂ, ਹਵਾ ਦੇ ਵਿੱਚ ਉੱਡਣਾ, ਉਮਰ ਵਧਾ ਲੈਣੀ, ਲੋਕਾਂ ਤੋਂ ਪੂਜਾ ਕਰਵਾਉਣੀ, ਇੱਦਾਂ ਫਿਰ ਸਾਰੀਆਂ ਚੀਜ਼ਾਂ ਉਹਨੇ ਕੀਤੀਆਂ।
ਕਿਉਂਕਿ ਜਦੋਂ ਵੀ ਨਾਥ ਇੱਦਾਂ ਦੀ ਬੰਦਗੀ ਕਰਦੇ, ਭਗਤੀ ਕਰਦੇ ਆ, ਉਹਨਾਂ ਨੂੰ ਰਿੱਧੀਆਂ ਸਿੱਧੀਆਂ ਹੱਥ ਜੋੜ ਕੇ ਖੜ੍ਹੀਆਂ ਹੋ ਜਾਂਦੀਆਂ। ਉਹ ਇਹਨਾਂ ਤੋਂ ਕੰਮ ਵੀ ਲੈਂਦੇ ਆ। ਪਰ ਜਿਹੜੇ ਅਸਲ ਸੰਤ ਹੁੰਦੇ ਆ, ਉਹ ਇਸ ਤੋਂ ਅੱਗੇ ਲੰਘ ਜਾਂਦੇ ਨੇ, ਉਹ ਨਹੀਂ ਇੱਥੇ ਖੜ੍ਹਦੇ। ਤਾਂ ਉਹਨਾਂ ਨੇ ਕੀ ਕੀਤਾ? ਲੋਕਾਂ ਤੋਂ ਪੂਜਾ ਕਰਵਾਈ ਤੇ ਬੜਾ ਕੁਝ ਅਡੰਬਰ ਰਚ ਲਿਆ। ਫਿਰ ਅੱਕ ਥੱਕ ਕੇ ਅਖੀਰ ਨੂੰ ਨਾਰਦ ਮੁਨੀ ਨੂੰ ਚੇਤੇ ਕੀਤਾ। ਕਹਿਣ ਲੱਗੇ, ਨਾਰਦ ਮੁਨੀ ਜੀ, ਮੇਰਾ ਮਨ ਨਹੀਂ ਖੜਦਾ, ਮਨ ਨਹੀਂ ਟਿਕਦਾ। ਮੈਂ ਦੇਖੋ ਕਿੰਨਾ ਕੁਝ ਕਰ ਲਿਆ, ਨਾਥ ਵੀ ਬਣ ਗਿਆ। ਮੁਨੀ ਜੀ ਨੂੰ ਜਦ ਚੇਤੇ ਕੀਤਾ ਨਾ, ਕਿਉਂਕਿ ਨਾਰਦ ਮੁਨੀ ਨੂੰ ਵੀ ਕਿਹਾ ਸੀ ਕਿ ਇਹਨੂੰ ਸਿੱਖਿਆ ਦੇ ਵੀ ਇੱਦਾਂ ਦਾ ਮੈਂ ਕਿਉਂ ਆ। ਨਾਰਦ ਮੁਨੀ ਜੀ ਆਏ, ਉਹਨਾਂ ਨੇ ਦਰਸ਼ਨ ਦਿੱਤੇ, ਕਿਉਂਕਿ ਉਹ ਵੀ ਇੱਕ ਦੇਵਤੇ ਆ ਜਿਹੜੇ ਨਰਾਇਣ ਨਰਾਇਣ ਸਦਾ ਜਪਦੇ ਰਹਿੰਦੇ ਆ। ਨਾਰਦ ਮੁਨੀ ਕਹਿਣ ਲੱਗੇ, ਭਰਥਰੀ ਜੀ ਕੀ ਹੋ ਗਿਆ, ਤੁਸੀਂ ਵਰ ਮੰਗੋ, ਕੀ ਚਾਹੁੰਦੇ ਹੋ? ਭਰਥਰੀ ਕਹਿਣ ਲੱਗਾ, ਮੈਂ ਰਾਜ ਭਾਗ ਤਿਆਗ ਦਿੱਤਾ, ਜਿਹਦਾ ਫਲ ਮੈਨੂੰ ਰਿੱਧੀਆਂ ਸਿੱਧੀਆਂ ਤਾਂ ਮਿਲ ਗਈਆਂ, ਪਰ ਮੇਰਾ ਮਨ ਨਹੀਂ ਟਿਕਿਆ। ਬੰਦੇ ਕੋਲ ਜਿੰਨਾ ਮਰਜ਼ੀ ਪੈਸਾ ਹੋਵੇ, ਜੇ ਬੰਦੇ ਦਾ ਮਨ ਹੀ ਸ਼ਾਂਤ ਨਾ ਹੋਵੇ, ਗੁਰਮੁਖ ਪਿਆਰਿਓ, ਗੱਲ ਨਹੀਂ ਬਣਦੀ। ਨਾਰਦ ਮੁਨੀ ਜੀ ਕਹਿੰਦੇ, ਜੇ ਤੂੰ ਆਪਣਾ ਮਨ ਟਿਕਾਉਣਾ, ਮਨ ਸ਼ਾਂਤ ਕਰਨਾ, ਇਸ ਵੇਲੇ ਪਰਮੇਸ਼ਵਰ ਨੇ ਅਵਤਾਰ ਧਾਰਿਆ, ਰੱਬ ਨੇ ਅਵਤਾਰ ਧਾਰਿਆ। ਕਿਵੇਂ? ਨਾਰਦ ਮੁਨੀ ਜੀ ਨੂੰ ਪੁੱਛਦੇ ਆ ਭਰਥਰੀ ਜੀ। ਮੁਨੀ ਜੀ ਕਹਿਣ ਲੱਗੇ, ਗੁਰੂ ਨਾਨਕ ਦੇਵ ਜੀ ਬਾਰੇ ਮੈਂ ਤੈਨੂੰ ਦੱਸਦਾ, ਉਹਨਾਂ ਨੂੰ ਚੇਤੇ ਕਰ, ਤੈਨੂੰ ਇੱਥੇ ਬੈਠਣ ਸਾਰ ਹੀ ਦਰਸ਼ਨ ਦੇ ਦੇਣਗੇ। ਭਰਥਰੀ ਕਹਿਣ ਲੱਗਾ ਕਿ ਸੱਚਮੁੱਚ ਉਹ ਏਡੇ ਭਾਵ ਆ ਕਿ ਅੰਤਰਯਾਮੀ ਆ, ਇੱਥੇ ਬੈਠੇ ਦੀ ਮੇਰੀ ਗੱਲ ਜਾਣ ਲੈਣਗੇ, ਮੈਂ ਕੀ ਸੋਚਦਾ ਪਿਆ। ਤਾਂ ਉਦੋਂ ਫਿਰ ਨਾਰਦ ਮੁਨੀ ਨੇ ਕਿਹਾ, ਹਾਂ ਬਿਲਕੁਲ ਅੰਤਰਯਾਮੀ ਆ, ਜਾਣੇ ਬਿਰਥਾ ਜੀ ਕੀ ਬਿਨ ਬੋਲਿਆਂ ਸਭ ਕੁਛ ਜਾਣਦਾ। ਗੁਰੂ ਨਾਨਕ ਦੇਵ ਜੀ ਤਾਂ ਬਿਨਾਂ ਬੋਲਿਆਂ ਤੋਂ ਸਾਡੀਆਂ ਸਭ ਕੁਝ ਜਾਣ ਲੈਂਦੇ ਆ। ਇਸੇ ਕਰਕੇ ਨਾਰਦ ਮੁਨੀ ਦਾ ਬਚਨ ਮੰਨਿਆ ਭਰਥਰੀ ਨੇ। ਉੱਥੇ ਹੀ ਸਤਿਗੁਰੂ ਮਹਾਰਾਜ ਗੁਰੂ ਨਾਨਕ ਦੇਵ ਜੀ ਨੂੰ ਜਪਣਾ ਆਰਾਧਨਾ ਸ਼ੁਰੂ ਕਰ ਦਿੱਤਾ। ਜਦ ਅਰਦਾਸ ਦਿਲ ਤੋਂ ਕੀਤੀ ਜਾਵੇ ਨਾ, ਦੁਆ ਜਬ ਦਿਲ ਸੇ ਹੋਤੀ ਹੈ ਖੁਦਾ ਮਨਜ਼ੂਰ ਕਰਤਾ ਹੈ, ਉਦੋਂ ਹੀ ਅਰਦਾਸ ਪੂਰੀ ਹੁੰਦੀ ਆ। ਉੱਪਰੋਂ ਉੱਪਰੋਂ ਆਪਾਂ ਕਰੇ ਚਲੀਏ ਜਿੰਨੀਆਂ ਮਰਜ਼ੀ ਅਰਦਾਸਾਂ, ਕਦੇ ਪੂਰੀਆਂ ਨਹੀਂ ਹੋ ਸਕਦੀਆਂ ਜੀ। ਕੁਝ ਸਮੇਂ ਬਾਅਦ ਗੁਰੂ ਨਾਨਕ ਦੇਵ ਜੀ ਉਹਦੇ ਪ੍ਰੇਮ ਦੀ ਖਿੱਚ ਦੇ ਦੁਆਰਾ ਖਿੱਚੇ ਹੋਏ ਭਰਥਰੀ ਜੋਗੀ ਕੋਲ ਆ ਕੇ ਪਹੁੰਚੇ ਆ। ਜਦ ਭਰਥਰੀ ਨੇ ਬਾਬਾ ਨਾਨਕ ਜੀ ਦੇ ਦਰਸ਼ਨ ਕੀਤੇ, ਉਹਦਾ ਮਨ ਸ਼ਾਂਤ ਹੋ ਗਿਆ ਬਹੁਤ। ਜਿਵੇਂ ਖੜਾ ਪਾਣੀ ਨਹੀਂ ਹੁੰਦਾ, ਪਹਿਲਾਂ ਪਿੱਪਲ ਦੇ ਪੱਤਿਆਂ ਵਾਂਗੂ ਡੋਲਦਾ ਸੀ, ਮਹਾਰਾਜ ਦੇ ਦਰਸ਼ਨ ਕਰਕੇ ਦੇਖੋ ਕਿੰਨਾ ਸ਼ਾਂਤ ਹੋ ਗਿਆ। ਕਹਿਣ ਲੱਗਾ, ਕਿੱਥੋਂ ਆਏ ਹੋ ਜੀ, ਕੌਣ ਹੋ ਤੁਸੀਂ? ਉਦੋਂ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਭਾਈ ਮਰਦਾਨਾ ਜੀ ਸੀ। ਉਹਨਾਂ ਨੇ ਦੱਸਿਆ ਕਿ ਇਹ ਨਾਨਕ ਨਿਰੰਕਾਰੀ ਹਨ, ਸਾਧੂ ਸੰਤਾਂ ਦੇ ਦਰਸ਼ਨ ਪ੍ਰਸੰਨ ਕਰਨ ਦਾ ਇਹਨਾਂ ਦਾ ਮਕਸਦ ਹੈ। ਰਾਏ ਭੋ ਦੀ ਤਲਵੰਡੀ ਤੋਂ ਚੱਲ ਕੇ ਆਏ ਆ ਜੀ, ਇਹ ਪੰਜਾਬ ਦੀ ਧਰਤੀ ਹੈ। ਭਰਥਰੀ ਨੇ ਗੁਰੂ ਨਾਨਕ ਦੇਵ ਜੀ ਨੂੰ ਨਮਸਕਾਰ ਕੀਤੀ ਤੇ ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਦੇਵ ਜੀ ਨੂੰ ਆਪਣੀ ਕੁਟੀਆ ਵਿੱਚ ਲੈ ਗਿਆ।
ਇੱਕ ਪਿਆਲਾ ਅੰਗੂਰਾਂ ਦੀ ਸ਼ਰਾਬ ਪੇਸ਼ ਕਰਕੇ ਕਹਿਣ ਲੱਗਾ, ਗਰੀਬ ਨਿਵਾਜ, ਇਸ ਨੂੰ ਪੀ ਲਓ, ਆਪ ਜੀ ਦੀ ਬੜੀ ਸੋਹਣੀ ਸਮਾਧੀ ਲੱਗ ਜਾਵੇਗੀ, ਬਿਰਤੀ ਜੁੜ ਜਾਵੇਗੀ। ਗੁਰੂ ਨਾਨਕ ਦੇਵ ਜੀ ਮਹਾਰਾਜ ਮੁਸਕਰਾਏ, ਕਹਿੰਦੇ ਭਰਥਰੀ ਜੀ, ਜੋਗੀ ਜੀ, ਇਹ ਕੀ ਆ? ਭਰਥਰੀ ਕਹਿਣ ਲੱਗਾ, ਜੀ ਇਹ ਅੰਗੂਰਾਂ ਦੀ ਬੜੀ ਵਧੀਆ ਸ਼ਰਾਬ ਆ। ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਇਹਦਾ ਨਸ਼ਾ ਕਿੰਨਾ ਚਿਰ ਰਹਿੰਦਾ? ਭਰਥਰੀ ਕਹਿਣ ਲੱਗਾ, ਮਹਾਂਪੁਰਖੋ, ਚਾਰ ਪਹਿਰ। ਗੁਰੂ ਸਾਹਿਬ ਜੀ ਕਹਿੰਦੇ, ਜਦ ਨਸ਼ਾ ਉਤਰ ਜਾਂਦਾ ਫਿਰ ਬੰਦੇ ਦੀ ਕੀ ਹਾਲਤ ਹੁੰਦੀ ਆ? ਭਰਥਰੀ ਕਹਿੰਦਾ, ਮਹਾਰਾਜ ਜੀ, ਉਸ ਵੇਲੇ ਸਰੀਰ ਟੁੱਟਣਾ ਭੱਜਣਾ ਸ਼ੁਰੂ ਹੋ ਜਾਂਦਾ। ਗੁਰੂ ਜੀ ਕਹਿੰਦੇ, ਜੋਗੀ ਜੀ ਫਿਰ ਕੀ ਕਰਦੇ ਹੋ? ਕਹਿੰਦੇ, ਫਿਰ ਇੱਕ ਪਿਆਲਾ ਹੋਰ ਪੀ ਲੈਣਾ। ਗਰੀਬ ਨਿਵਾਜ ਜੀ, ਆਪ ਜੀ ਦੀਆਂ ਅੱਖਾਂ ਵਿੱਚੋਂ ਵੀ ਕਿਸੇ ਨਸ਼ੇ ਦੀ ਮਸਤੀ ਨਜ਼ਰ ਆਉਂਦੀ ਹੈ, ਕੀ ਤੁਸੀਂ ਵੀ ਕੋਈ ਨਸ਼ਾ ਕਰਦੇ ਹੋ? ਉਹ ਮਹਾਰਾਜ ਨੂੰ ਪੁੱਛ ਰਿਹਾ ਗੁਰੂ ਨਾਨਕ ਸਾਹਿਬ ਜੀ ਨੂੰ ਵੀ ਤੁਹਾਡੀਆਂ ਅੱਖਾਂ ਦੇ ਵਿੱਚ ਇੱਕ ਰੂਹਾਨੀ ਖਿੱਚ ਆ। ਮਹਾਰਾਜ ਜੀ ਕਹਿਣ ਲੱਗੇ, ਨਹੀਂ ਭਰਥਰੀ, ਇਹ ਨਸ਼ੇ ਤਾਂ ਕੁਝ ਸਮੇਂ ਵਾਸਤੇ ਸਰੂਰ ਦਿੰਦੇ ਆ, ਪਰ ਅਸੀਂ ਨਾਮ ਦਾ ਜਿਹੜਾ ਨਸ਼ਾ ਕਰਦੇ ਆ ਉਹ ਹਮੇਸ਼ਾ ਰਹਿੰਦਾ। ਮਦਰਾ ਭੰਗ ਅਫੀਮ ਮੱਧ ਉੱਤਰ ਜਾਤ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਤਾਂ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਭਰਥਰੀ, ਆਹ ਅੰਗੂਰਾਂ ਵਾਲੀ ਇਸ ਸ਼ਰਾਬ ਅਸੀਂ ਨਹੀਂ ਪੀਂਦੇ ਜੀ। ਤੇ ਭਰਥਰੀ ਦਾ ਜਿਹੜਾ ਨਾਮ ਇਹ ਗੁਰੂ ਗ੍ਰੰਥ ਸਾਹਿਬ ਵਿੱਚ ਗੁਰਮੁਖ ਪਿਆਰਿਓ ਦਰਜ ਆ। ਗੁਰੂ ਸਾਹਿਬ ਜੀ ਆਸਾ ਦੀ ਰਾਗ ਦੇ ਵਿੱਚ ਬਚਨ ਕਰਦੇ ਆ, ਕਹੋ ਨਾਨਕੋ ਸੁਣ ਭਰਥਰੀ, ਜੋਗੀ ਖੀਵਾ ਅੰਮ੍ਰਿਤ ਧਾਰੇ। ਹੇ ਜੋਗੀ ਜੀ, ਅਸੀਂ ਤਾਂ ਅੰਮ੍ਰਿਤ ਦੀ ਜਿਹੜੀ ਨਦੀ ਹੈ ਉਹਦੇ ਵਿੱਚ ਮਤਵਾਲੇ ਹੋਏ, ਨਾਮ ਦੀ ਨਦੀ ਵਿੱਚ। ਗੁਰੂ ਸਾਹਿਬ ਜੀ ਕਹਿੰਦੇ, ਸਾਨੂੰ ਭਾਈ ਆਹ ਸ਼ਰਾਬ ਦੀ ਲੋੜ ਨਹੀਂ ਪੈਂਦੀ। ਭਰਥਰੀ ਕਹਿਣ ਲੱਗਾ, ਮਹਾਰਾਜ ਮੈਂ ਗੁਰੂ ਗੋਰਖ ਦੇ ਆਖੇ ਲੱਗ ਕੇ ਰਾਜ ਭਾਗ ਛੱਡ ਦਿੱਤਾ, ਬੇਨਤੀ ਮੇਰੀ ਇਹੀ ਆ, ਸਾਜੋ ਸਮਾਨ ਛੱਡ ਕੇ ਸਾਧੂ ਬਣ ਗਿਆ, ਰਿੱਧੀਆਂ ਸਿੱਧੀਆਂ ਮਿਲ ਗਈਆਂ, ਪਰ ਮਨ ਨਹੀਂ ਟਿਕਿਆ, ਕਿਰਪਾ ਕਰੋ ਮੇਰੀਆਂ ਵਾਸਨਾਵਾਂ ਖਤਮ ਕਰੋ। ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਭਾਈ ਭਰਥਰੀ, ਤੇਰਾ ਇੱਕ ਜਨਮ ਅਜੇ ਹੋਰ ਹੋਵੇਗਾ ਤੇ ਤੈਨੂੰ ਗਿਆਨ ਪ੍ਰਾਪਤੀ ਤੋਂ ਬਾਅਦ ਮੁਕਤੀ ਮਿਲੇਗੀ। ਭਰਥਰੀ ਸੁਣ ਕੇ ਹੈਰਾਨ ਹੋ ਗਿਆ, ਕਹਿਣ ਲੱਗਾ, ਜੂਨਾਗੜ੍ਹ ਦੇ ਰਾਜੇ ਦੀ ਲੜਕੀ? ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਹਾਂ, ਉਹ ਤੇਰੀ ਮੂਰਤੀ ਨੂੰ ਸਾਹਮਣੇ ਰੱਖ ਕੇ ਤੇਰਾ ਧਿਆਨ ਲਗਾ ਕੇ ਕਿੰਨੇ ਸਾਲਾਂ ਤੋਂ ਪ੍ਰਣ ਕਰਕੇ ਬੈਠੀ ਆ ਕਿ ਜਦ ਵੀ ਵਿਆਹ ਕਰਾਉਂਗੀ ਭਰਥਰੀ ਨਾਲ ਕਰਾਉਂਗੀ। ਰਾਜਾ ਨੇਕ ਰਾਜਾ, ਉਹਦੀਆਂ ਅਰਦਾਸਾਂ ਹੀ ਇੰਨੀਆਂ ਨੇ, ਤੈਨੂੰ ਦੁਬਾਰਾ ਜਨਮ ਲੈਣਾ ਪਵੇਗਾ ਤੇ ਤੈਨੂੰ ਉਹਦੇ ਨਾਲ ਵਿਆਹ ਕਰਨਾ ਪਵੇਗਾ, ਤੇ ਉਹ ਦੇਸ਼ ਇੱਥੋਂ ਬਹੁਤ ਦੂਰ ਆ, ਬਹੁਤ ਲੰਮਾ ਪੈਂਡਾ। ਭਰਥਰੀ ਕਹਿਣ ਲੱਗਾ, ਮਹਾਰਾਜ ਆਪ ਜੀ ਦੇ ਦਰਸ਼ਨ ਕਰਨ ਨਾਲ ਫਿਰ ਵੀ ਮੈਂ ਦੁਬਾਰਾ ਜਨਮ ਲੈ ਪਾਊਂਗਾ? ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਦਰਸ਼ਨ ਕਰਕੇ ਤਾਂ ਲੋਕਾਂ ਦੀ ਜੂਨ ਮੁਕਤ ਹੋ ਜਾਂਦੀ ਆ। ਸਤਿਗੁਰੂ ਜੀ ਕਹਿੰਦੇ, ਹਾਂ, ਤੇਰਾ ਦੂਜਾ ਜਨਮ ਮਿਟ ਸਕਦਾ ਜੇ ਅੱਜ ਹੀ ਉੱਥੇ ਤੂੰ ਪਹੁੰਚ ਜਾਵੇਂ, ਉਹਦੇ ਨਾਲ ਤੇਰਾ ਵਿਆਹ ਹੋ ਜਾਵੇ।
ਕਿਉਂਕਿ ਉਹਨੇ ਆਪਣੇ ਪ੍ਰਣ ਅਨੁਸਾਰ ਕੱਲ੍ਹ ਨੂੰ ਅੱਗ ਦੇ ਵਿੱਚ ਸੜ ਜਾਣਾ, ਸਤੀ ਹੋ ਜਾਣਾ। ਜੇ ਤੈਨੂੰ ਮਿਲਿਆ ਨਾ, ਉਹ ਜੂਨਾਗੜ੍ਹ ਦੇ ਰਾਜੇ ਦੀ ਜਿਹੜੀ ਰਾਜਕੁਮਾਰੀ ਹੈ ਉਹ ਤੈਨੂੰ ਉਡੀਕਦੀ ਆ। ਉਹਦਾ ਸੰਕਲਪ ਸੀ, ਆਹ ਦਿਨ ਤੱਕ ਮੈਨੂੰ ਮਿਲਿਆ ਰਾਜਾ ਮਿਲਿਆ ਨਹੀਂ, ਅੱਗ ਵਿੱਚ ਸੜ ਕੇ ਸੁਆਹ ਢੇਰੀ ਹੋ ਜਾਵਾਂਗੀ। ਭਰਥਰੀ ਕਹਿਣ ਲੱਗਾ, ਗਰੀਬ ਨਿਵਾਜ ਕੋਈ ਉਪਾਅ ਵੀ ਦੱਸੋ, ਇੰਨੀ ਜਲਦੀ ਬੰਦਾ ਜੂਨਾਗੜ੍ਹ ਕਿਵੇਂ ਪਹੁੰਚ ਜਾਊਗਾ? ਸੱਚੇ ਪਾਤਸ਼ਾਹ ਜੀ ਨੂੰ ਮਹਾਰਾਜ ਨੂੰ ਬੇਨਤੀ ਕੀਤੀ ਆ। ਗੁਰੂ ਜੀ ਨੇ ਉਹ ਰਾਜਕੁਮਾਰੀ ਮਰ ਜਾਵੇਗੀ ਨਾ ਤਾਂ ਮੈਨੂੰ ਬੜਾ ਦੋਸ਼ ਲੱਗੇਗਾ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਤੂੰ ਗੁਰੂ ਕਿਹਨੂੰ ਧਾਰਨ ਕੀਤਾ ਸੀ? ਗੋਰਖਨਾਥ ਨੂੰ। ਜਾ ਤੇ ਉਹਨੂੰ ਜਾ ਕੇ ਆਖ ਮੈਨੂੰ ਅੱਜ ਹੀ ਜੂਨਾਗੜ੍ਹ ਪਹੁੰਚਾ ਦਿਓ ਤੇ ਮੇਰਾ ਦੂਜਾ ਜਨਮ ਮਿਟ ਜਾਵੇਗਾ। ਭਰਥਰੀ ਜੋਗੀ ਨੇ ਜਾ ਕੇ ਆਪਣੇ ਗੁਰੂ ਗੋਰਖਨਾਥ ਨੂੰ ਬੇਨਤੀ ਕੀਤੀ, ਗੋਰਖਨਾਥ ਜੀ ਮੈਨੂੰ ਜੂਨਾਗੜ੍ਹ ਪਹੁੰਚਾ ਦਿਓ। ਤੇ ਨਾਥ ਨੇ ਪਤਾ ਕੀ ਕਿਹਾ? ਮੈਂ ਤੈਨੂੰ ਜੂਨਾਗੜ੍ਹ ਪਹੁੰਚਾ ਤਾਂ ਦਊਂਗਾ, ਪਰ 3 ਦਿਨ ਲੱਗਣਗੇ, ਅੱਜ ਹੀ ਨਹੀਂ। ਭਰਥਰੀ ਵਿਚਾਰਾ ਉਦਾਸ ਹੋ ਗਿਆ। ਗੁਰਮੁਖ ਪਿਆਰਿਓ, ਤੇ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਆ ਕੇ ਫੜੇ ਆ। ਗਰੀਬ ਨਿਵਾਜ ਸੱਚੇ ਪਾਤਸ਼ਾਹ ਆਪ ਹੀ ਕਿਰਪਾ ਕਰੋ ਮੇਰੇ ਤੇ। ਸਤਿਗੁਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਚੱਲ ਅਸੀਂ ਤੈਨੂੰ 3 ਘੜੀਆਂ ਵਿੱਚ ਹੀ ਪਹੁੰਚਾ ਦੇਵਾਂਗੇ। ਦੇਖੋ ਗੋਰਖਨਾਥ ਇੰਨੀਆਂ ਰਿੱਧੀਆਂ ਸਿੱਧੀਆਂ ਦਾ ਮਾਲਕ, ਪਰ ਉਹਨੂੰ ਵੀ 3 ਦਿਨ ਲੱਗ ਰਹੇ ਨੇ ਪੰਜਾਬ ਤੋਂ ਜੂਨਾਗੜ੍ਹ ਜਾਣ ਨੂੰ। ਇੱਥੇ ਕੋਈ ਗੁਰੂ ਨਾਨਕ ਸਾਹਿਬ ਜੀ ਦੇ ਕਰਾਮਾਤ ਨਹੀਂ ਦਿਖਾਈ, ਸਗੋਂ ਗੋਰਖਨਾਥ ਦਾ ਹੰਕਾਰ ਤੋੜਿਆ, ਜਿਹਨੂੰ ਮਾਣ ਸੀ ਨਾ ਕਿ ਮੈਂ ਇੱਕ ਰਾਜੇ ਦਾ ਰਾਜ ਭਾਗ ਛੁਡਾ ਕੇ ਉਹਨੂੰ ਨਾਥ ਜੋਗੀ ਬਣਾਤਾ, ਕੰਨਾਂ ਵਿੱਚ ਮੁੰਦਰਾਂ ਪਵਾ ਦਿੱਤੀਆਂ। ਤੇ ਮਹਾਰਾਜ ਜੀ ਸਮਝਾਉਣਾ ਚਾਹੁੰਦੇ ਆ, ਨਾਥ ਜੀ ਗੋਰਖਨਾਥ ਤੇਰੇ ਪੱਲੇ ਅਜੇ ਵੀ ਕੱਖ ਨਹੀਂ ਆ। ਇਨਸਾਨ ਦੇ ਪੱਲੇ ਉਦੋਂ ਤੱਕ ਕੁਝ ਵੀ ਨਹੀਂ ਹੁੰਦਾ ਜਦ ਤੱਕ ਉਹਦੇ ਵਿੱਚ ਹਉਮੈ ਹੁੰਦੀ ਆ, ਹੰਕਾਰ ਹੁੰਦਾ। ਗੋਰਖਨਾਥ ਜੀ ਨੂੰ ਮਾਣ ਸੀ ਕਿ ਮੈਂ ਤਾਂ ਬਹੁਤ ਜਲਦੀ ਸਭ ਕੁਝ ਕਰ ਸਕਦਾ, ਪਰ ਦੇਖੋ ਅੱਜ ਤੁਹਾਡੇ ਚੇਲੇ ਨੂੰ ਤੁਹਾਡੀ ਲੋੜ ਪਈ, ਪਰ ਤੁਸੀਂ ਉਹਦੇ ਗੁਰੂ ਬਣ ਕੇ ਬੈਠੇ, ਪਰ ਕੰਮ ਨਾ ਆਏ। ਉਹ ਗੁਰੂ ਜਿਹੜਾ ਇਨਸਾਨ ਦੇ ਕੰਮ ਹੀ ਨਾ ਆ ਸਕੇ, ਉਹ ਕਾਹਦਾ ਗੁਰੂ ਹੁੰਦਾ? ਸਤਿਗੁਰੂ ਮਹਾਰਾਜ ਕਹਿੰਦੇ, ਭਰਥਰੀ ਜੀ, ਜੋਗੀ ਜੀ, ਅਸੀਂ ਤੁਹਾਨੂੰ 3 ਘੜੀਆਂ 'ਚ ਪਹੁੰਚਾ ਦੇਵਾਂਗੇ। ਕਿਹਦੇ ਸਹਾਰੇ? ਕਹਿਣ ਲੱਗੇ ਮਰਦਾਨੇ, ਭਾਈ ਮਰਦਾਨਾ ਜੀ ਨੂੰ ਕਿਹਾ ਰਬਾਬ ਵਜਾ, ਕੀਰਤਨ ਸੁਣਾਓ ਜੀ। ਜਦ ਰਬਾਬ ਛੇੜੀ, ਸ਼ਬਦ ਪੜ੍ਹਿਆ, ਅੱਖਾਂ ਮੀਟੀਆਂ ਗਈਆਂ, ਸਮਾਧੀ ਲੱਗ ਗਈ। 3 ਘੜੀਆਂ ਤੋਂ ਪਿੱਛੋਂ ਜਦ ਅੱਖਾਂ ਖੁੱਲ੍ਹੀਆਂ, ਕੀ ਦੇਖਿਆ ਕਿ ਜੂਨਾਗੜ੍ਹ ਵਿੱਚ ਆ ਗਿਆ। ਤੇ ਉੱਧਰ ਜੂਨਾਗੜ੍ਹ ਦੇ ਰਾਜੇ ਦੀ ਲੜਕੀ ਰਾਜਕੁਮਾਰੀ ਆਪਣੀ ਸਹੇਲੀਆਂ ਦੇ ਨਾਲ ਸੈਰ ਕਰਦੀ ਹੋਈ ਉਸੇ ਬਾਗ 'ਚ ਆ ਹੀ ਗਈ ਤੇ ਦੋਨਾਂ ਦਾ, ਭਰਥਰੀ ਦਾ ਤੇ ਉਹ ਰਾਜਕੁਮਾਰੀ ਦਾ ਆਪਸ ਵਿੱਚ ਮੇਲ ਹੋ ਗਿਆ। ਸਤਿਗੁਰੂ ਮਹਾਰਾਜ ਨੇ ਦੋਨਾਂ ਦਾ ਵਿਆਹ ਕਰਵਾਇਆ। ਇੱਕ ਰਾਤ ਉੱਥੇ ਰਹਿਣ ਤੋਂ ਬਾਅਦ ਤੀਜੇ ਦਿਨ ਗਰੀਬ ਨਿਵਾਜ ਜੀ ਜੂਨਾਗੜ੍ਹ ਵਾਲੇ ਰਾਜੇ ਦੀ ਲੜਕੀ ਨੂੰ ਕਹਿਣ ਲੱਗੇ, ਹੁਣ ਇਸ ਭਰਥਰੀ ਨੂੰ ਛੁੱਟੀ ਦੇ, ਕਿਉਂਕਿ ਇਹ ਰਾਜਾ ਹੁਣ ਜੋਗੀ ਬਣ ਚੁੱਕਾ ਹੈ, ਗ੍ਰਹਿਸਥ ਧਰਮ ਤਾਂ ਇਹਨੂੰ ਗਿਆਨ ਨਹੀਂ ਹੈ। ਰਾਜਕੁਮਾਰੀ ਗੁਰੂ ਨਾਨਕ ਦੇਵ ਜੀ ਅੱਗੇ ਹੱਥ ਜੋੜ ਕੇ ਕਹਿਣ ਲੱਗੀ, ਮਹਾਂਪੁਰਖੋ ਦੇਖੋ, ਮੈਂ ਤਾਂ ਇਹਦੇ ਬਿਨਾਂ ਹੁਣ ਜਿੰਦਾ ਨਹੀਂ ਰਹਿ ਸਕਦੀ, ਮੈਂ ਤਾਂ ਮਰ ਜਾਵਾਂਗੀ।
ਇਹ ਗੱਲ ਸੁਣ ਕੇ ਮਹਾਰਾਜ ਜੀ ਨੇ ਕਿਰਪਾ ਦ੍ਰਿਸ਼ਟੀ ਨਾਲ ਦੇਖਿਆ, ਸਤਨਾਮ ਦਾ ਉਪਦੇਸ਼ ਦਿੱਤਾ, ਸਾਰੀਆਂ ਵਾਸ਼ਨਾਵਾਂ ਦੂਰ ਕਰ ਦਿੱਤੀਆਂ। ਤੇ ਜਦ ਵਾਸ਼ਨਾ ਦੂਰ ਹੋ ਗਈ, ਕਹਿਣ ਲੱਗੀ, ਮਹਾਰਾਜ ਹੁਣ ਇਹਨਾਂ ਨੂੰ ਬੇਸ਼ੱਕ ਲੈ ਜਾਓ, ਮੈਨੂੰ ਕੋਈ ਇਤਰਾਜ਼ ਨਹੀਂ। ਮੈਨੂੰ ਮੋਹ ਹੁੰਦਾ ਨਾ ਆਪਣੇ ਵਿੱਚ, ਜਦ ਆਪਾਂ ਮੋਹ ਕਰਦੇ ਹਾਂ ਕਿਸੇ ਤੇ, ਆਪਾਂ ਕਹਿੰਦੇ ਕਬਜ਼ਾ ਹੋ ਗਿਆ, ਹੁਣ ਨਹੀਂ ਮੈਂ ਜਾਣ ਦੇਣਾ। ਤਾਂ ਉਹਦਾ ਮੋਹ ਗੁਰੂ ਨਾਨਕ ਦੇਵ ਜੀ ਨੇ ਤੋੜ ਦਿੱਤਾ ਰਾਜੇ ਦੀ ਲੜਕੀ ਦਾ। ਇਹ ਰਾਜਕੁਮਾਰੀ ਦੇ ਬਚਨ ਜਦ ਸੁਣ ਕੇ ਗੁਰੂ ਜੀ ਨੇ ਉੱਥੋਂ ਭਰਥਰੀ ਜੀ ਨੂੰ ਕਿਹਾ, ਚਲੋ ਹੁਣ ਆਪਣੇ ਆਸ਼ਰਮ ਚਲੋ, ਤੇ ਉਹਦਾ ਜਨਮ ਮਰਨ ਕੱਟ ਦਿੱਤਾ। ਭਰਥਰੀ ਨੂੰ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਮੁਕਤ ਕੀਤਾ, ਕਿਉਂਕਿ ਗੋਰਖਨਾਥ ਦੇ ਚੇਲੇ ਤਾਂ ਬੜੇ ਬਣਾ ਲਏ ਸੀ, ਪਰ ਅਸਲ ਦੇ ਵਿੱਚ ਉਹ ਹਉਮੈ ਤੇ ਹੰਕਾਰ ਦੇ ਨਾਲ ਭਰ ਗਿਆ ਸੀ। ਇਹ ਨਹੀਂ ਸੀ ਮੈਂ ਕਹਿੰਦਾ ਵੀ ਉਹਦੇ ਵਿੱਚ ਭਾਈ ਕਲਾ ਨਹੀਂ ਸੀ, ਗੋਰਖਨਾਥ ਵਿੱਚ ਬੜੀ ਸ਼ਕਤੀ ਸੀ, ਪਰ ਮਨ ਨਹੀਂ ਸੀ ਉਹਦਾ ਟਿਕਿਆ ਹੋਇਆ। ਗੁਰੂ ਨਾਨਕ ਦੇਵ ਜੀ ਕਹਿ ਦਿੰਦੇ, ਜਦ ਤੱਕ ਬੰਦੇ ਦਾ ਮਨ ਨਹੀਂ ਟਿਕਿਆ, ਜਿੰਨੀਆਂ ਮਰਜ਼ੀ ਚੀਜ਼ਾਂ ਹੋਣ, ਸਮਝੋ ਮੰਨ ਲਓ ਤੁਹਾਡੇ ਸਰੀਰ ਨੂੰ ਰੋਗ ਲੱਗਾ, 36 ਪ੍ਰਕਾਰ ਦੀਆਂ ਚੀਜ਼ਾਂ ਬਣੀਆਂ, ਬੰਦੇ ਨੂੰ ਬੁਖਾਰ ਚੜ੍ਹਿਆ ਹੋਵੇ, ਕੋਈ ਚੀਜ਼ ਸਵਾਦ ਨਹੀਂ ਲੱਗਦੀ। ਫਿਰ ਕੁਝ ਲੋਕ ਜਿਨ੍ਹਾਂ ਦਾ ਮਨ ਨਹੀਂ ਟਿਕਦਾ, ਕਹਿੰਦੇ ਇੰਨੇ ਪੈਸੇ ਹੋਣ ਦਾ ਕੀ ਫਾਇਦਾ ਜੇ ਸਾਡੇ ਭਾਈ ਮਨ ਹੀ ਨਹੀਂ ਟਿਕਿਆ। ਤਾਂ ਗੋਰਖਨਾਥ ਉਸੇ ਤਰ੍ਹਾਂ ਰਿੱਧੀਆਂ ਸਿੱਧੀਆਂ ਦਾ ਤਾਂ ਦਿੱਤੀਆਂ ਸੀ, ਪਰ ਮਨ ਟਿਕਾ ਨਹੀਂ ਸੀ ਦਿੱਤਾ। ਕਿਉਂ ਨਹੀਂ ਸੀ ਦਿੱਤਾ? ਕਿਉਂਕਿ ਉਹਦਾ ਆਪ ਦਾ ਮਨ ਟਿਕਿਆ ਨਹੀਂ ਸੀ। ਗੁਰੂ ਨਾਨਕ ਸਾਹਿਬ ਜੀ ਜਦ ਕੀਰਤਨ ਕਰਦੇ ਆ ਤੇ ਉਦੋਂ ਫਿਰ ਸਾਰਿਆਂ ਦੇ ਮਨਾਂ ਨੂੰ ਸ਼ਾਂਤੀ ਆਉਂਦੀ ਆ। ਪੰਛੀ ਵੀ ਆ ਕੇ ਹੋਰ ਕੀ ਕੀਰਤਨ ਸੁਣਦੇ, ਜਾਨਵਰ ਵੀ ਜੰਗਲ ਦੇ। ਇਹ ਤਾਂ ਬੇਰੀ ਹੇਠ ਬੈਠੇ, ਗੁਰੂ ਬੇਰੀ ਵੀ ਨਿਹਾਲ ਹੋਈ, ਰੀਠੇ ਵਾਲੇ ਡਿੱਗਿਆ, ਰੀਠਾ ਮਿੱਠਾ ਹੋ ਗਿਆ। ਮਰਦਾਨੇ ਦੇ ਜਦ ਅੱਕਾਂ ਖੜੀਆਂ ਨੂੰ ਦੇਖ ਕੇ ਨਿਹਾਲ ਕੀਤਾ, ਅੰਬ ਅਨਾਰ ਮਰਦਾਨਾ ਤੋੜ ਤੋੜ ਕੇ ਖਾਂਦਾ ਕਿਹੜਾ, ਤਾਂ ਮਿੱਠੀਆਂ ਆਈਆਂ ਝਾੜੀਆਂ ਮੇਰੇ ਸਤਿਗੁਰੂ, ਨਿੰਮ ਦੀਆਂ ਪੱਤੀਆਂ 'ਚ ਮਿੱਠਾ ਰਸ ਆਉਂਦਾ। ਜੱਟ ਤਾਰੇ ਭੱਟ ਤਾਰੇ, ਲੱਕੜੀ ਤੇ ਕੱਟ ਤਾਰੇ, ਤਾਂ ਹੀ ਤਰ ਜਾਣਾ ਮਨਾ ਸ਼ਰਨ ਕਿਉਂ ਨਹੀਂ ਆਵਤਾ। ਤਾਂ ਗੁਰੂ ਨਾਨਕ ਸਾਹਿਬ ਜੀ ਨੇ ਬਹੁਤਿਆਂ ਨੂੰ ਤਾਰਿਆ, ਆਕਾਸ਼ ਕੇ ਤਾਰੇ ਤੋਂ ਗਿਣੇ ਜਾਤ ਕੀ, ਪਰ ਜਿਨ੍ਹਾਂ ਨੂੰ ਭਾਈ ਗੁਰੂ ਨਾਨਕ ਦੇਵ ਜੀ ਨੇ ਤਾਰਿਆ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਹੋ ਸਕਦਾ ਕੋਈ ਆਕਾਸ਼ ਦੇ ਤਾਰੇ ਗਿਣ ਲਵੇ। ਵਿਗਿਆਨ ਤਰੱਕੀ ਕਰੀ ਜਾਂਦਾ, ਹਰ ਰੋਜ਼ ਟੈਕਨੋਲੋਜੀ ਵਧੀ ਜਾ ਰਹੀ ਆ, ਇੱਕ ਕਦਮ ਅੱਗੇ ਅੱਗੇ ਵੱਧ ਰਹੇ ਵਿਗਿਆਨੀ, ਹੋ ਸਕਦਾ ਕੋਈ ਆਕਾਸ਼ ਦੇ ਤਾਰੇ ਗਿਣ ਲਵੇ, ਪਰ ਜਿਨ੍ਹਾਂ ਨੂੰ ਬਾਬਾ ਨਾਨਕ ਜੀ ਨੇ ਤਾਰਿਆ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਜਿਹੜੀ ਭਰਥਰੀ ਦੇ ਨਾਲ ਵਿਚਾਰ ਹੋਈ ਆ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਆ। ਜਦ ਭਰਥਰੀ ਨੂੰ ਮਿਲੇ ਮਹਾਰਾਜ ਜੀ, ਗੁਰੂ ਕਾ ਸ਼ਬਦ ਮਨੇ ਮਹਿ ਬੁੰਦਰਾ, ਖਿਥਾ ਖਿਮਾ ਖੜਾਇਓ, ਜੋ ਕਿਛ ਕਰੇ ਭਲਾ ਕਰ ਮਾਨਿਓ ਸਹਿਜ ਜੋਗ ਨਿਧ ਪਾਵਿਓ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਭਰਥਰੀ ਜੀ, ਜੋ ਰੱਬ ਕਰਦਾ ਮੈਂ ਉਹਨੂੰ ਚੰਗਾ ਕਰਕੇ ਮੰਨਦਾ, ਮੈਂ ਉਹਨੂੰ ਜੋਗ ਸਮਝਦਾ, ਤੇ ਗੁਰੂ ਦਾ ਸ਼ਬਦ ਉਹੀ ਮੇਰੇ ਕੰਨਾਂ ਦੀਆਂ ਮੁੰਦਰਾਂ ਨੇ। ਜੋਗੀ ਲੋਕ ਕੰਨ ਪਾੜਦੇ ਆ, ਉਹ ਮੁੰਦਰਾਂ ਪਾਈਆਂ, ਪਰ ਮਹਾਰਾਜ ਜੀ ਕਹਿਣ ਲੱਗੇ, ਬਾਬਾ ਜੁਗਤਾ ਜੀਓ ਜੁਗੋ ਜੁਗ ਜੋਗੀ ਪਰਮ ਤਤ ਮਹਿ ਜੋਗ।
ਜਿਹੜਾ ਚਿੱਤ ਵਾਹਿਗੁਰੂ ਦੇ ਨਾਲ ਜੁੜਿਆ, ਉਹ ਭਾਈ ਅਸਲ ਜੋਗੀ ਆ। ਅੰਮ੍ਰਿਤ ਨਾਮ ਨਿਰੰਜਨ ਪਾਇਆ, ਗਿਆਨ ਕਾਇਆ ਰਸ ਭੋਗ। ਤੇ ਗੁਰਮੁਖ ਪਿਆਰਿਓ, ਇਹ ਪਾਵਨ ਪੰਕਤੀਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਆ, ਕੋਈ ਆਪਣੇ ਕੋਲੋਂ ਨਹੀਂ। ਤੁਸੀਂ ਪੜ੍ਹਨੀਆਂ ਹੋਣ 360 ਅੰਗ ਤੇ ਜਾ ਕੇ ਪੜ੍ਹ ਵੀ ਸਕਦੇ ਹੋ। ਤੇ ਮਹਾਰਾਜ ਜੀ ਕਹਿੰਦੇ, ਸ਼ਿਵ ਨਗਰੀ ਮੈਂ ਆਸਨ ਬੈਸਨ ਕਲਪ ਤਿਆਗੀ ਬੰਦ। ਤੇ ਜਦ ਵੀ ਜੋਗੀ ਆਸਨ ਤੇ ਬਹਿੰਦੇ ਆ, ਅੱਖਾਂ ਮੀਟਦੇ ਆ, ਧਿਆਨ ਉਹਨਾਂ ਦਾ ਹੋਰ ਵਾਸ਼ਨਾਵਾਂ ਤੇ ਵੱਲ ਹੁੰਦਾ। ਪਰ ਜਦ ਕੋਈ ਭਾਈ ਰੱਬ ਦਾ ਪਿਆਰਾ ਪਰਮਾਤਮਾ ਦੇ ਚਰਨ ਵਿੱਚ ਟਿਕ ਕੇ ਬੈਠਦਾ, ਉਹੀ ਉਹਦਾ ਆਸਨ ਹੁੰਦਾ। ਸਗਲੀ ਜੋਤ ਹਮਾਰੀ ਸਮਿਆ ਨਾਨਾ ਵਰਨ ਅਨੇਕ, ਕਹਿਓ ਨਾਨਕ ਸੁਣ ਭਰਥਰੀ ਜੋਗੀ ਪਾਰ ਬ੍ਰਹਮ ਲਿਵ ਲੇਕ। ਮਹਾਰਾਜ ਜੀ ਕਹਿੰਦੇ, ਭਰਥਰੀ ਜੀ, ਤੁਸੀਂ ਪਰਮਾਤਮਾ ਤੇ ਭਰੋਸਾ ਰੱਖੋ, ਪਾਰ ਬ੍ਰਹਮ ਦੇ ਨਾਲ ਲਿਵ ਜੋੜੋ, ਉਹ ਭਲੀ ਪ੍ਰਕਾਰ ਸਭ ਕੁਝ ਤੋਂ ਮੁਕਤ ਕਰ ਦੇਵੇਗਾ। ਗੁਰੂ ਨਾਨਕ ਸਾਹਿਬ ਜੀ ਨੇ ਭਰਥਰੀ ਜੋਗੀ ਨੂੰ ਉਪਦੇਸ਼ ਦਿੱਤਾ ਤੇ ਮੁਕਤ ਵੀ ਕਰ ਦਿੱਤਾ। ਇਹ ਜਿਹੜਾ ਸਥਾਨ ਤਖਤੂਪੁਰਾ ਸਾਹਿਬ ਮੋਗੇ ਜ਼ਿਲ੍ਹੇ ਦੇ ਵਿੱਚ ਇੱਕ ਨਗਰ ਆ, ਉੱਥੇ ਭਰਥਰੀ ਦਾ ਡੇਰਾ ਬਣਿਆ ਹੋਇਆ। ਗੁਰੂ ਨਾਨਕ ਸਾਹਿਬ ਜੀ ਇੱਥੇ ਆਏ ਤੇ ਉੱਥੇ ਇਹਨਾਂ ਨੇ ਭਰਥਰੀ ਨੂੰ ਜੂਨਾਗੜ੍ਹ ਭੇਜਿਆ ਸੀ। ਬਹੁਤ ਸੁੰਦਰ ਸਥਾਨ ਹੈ। ਉੱਥੇ ਪਹਿਲੇ ਪਾਤਸ਼ਾਹ, ਛੇਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ ਜੀ ਆਏ। ਤਿੰਨ ਸਥਾਨ ਬਣੇ ਹੋਏ ਆ। ਗੁਰਦੁਆਰਾ ਸਾਹਿਬ ਬਣਿਆ ਹੋਇਆ ਤਖਤੂਪੁਰਾ ਸਾਹਿਬ। ਸੰਗਤਾਂ ਬਹੁਤ ਜਾਂਦੀਆਂ ਤੇ ਜਦ ਇੱਥੇ ਮਾਘੀ ਹੁੰਦੀ ਆ, ਬਹੁਤ ਸਾਰੀ ਸੰਗਤਾਂ ਦਾ ਇਕੱਠ ਹੁੰਦਾ। ਗੁਰਮੁਖ ਪਿਆਰੇ, ਕਦੇ ਵੀ ਤਖਤੂਪੁਰਾ ਸਾਹਿਬ ਜਾਓ, ਜ਼ਰੂਰ ਮੱਥਾ ਟੇਕ ਕੇ ਆਓ, ਕਿਉਂਕਿ ਇਹ ਧਰਤੀ ਹੈ ਜਿੱਥੇ ਤਿੰਨ ਗੁਰੂ ਸਾਹਿਬਾਨ ਆਏ ਨੇ ਤੇ ਭਰਥਰੀ ਨੂੰ ਉਪਦੇਸ਼ ਇੱਥੇ ਹੀ ਦਿੱਤਾ। ਦਾਸ ਨੇ ਵੀ ਦਰਸ਼ਨ ਕੀਤੇ, ਉੱਥੇ ਭਰਥਰੀ ਦਾ ਡੇਰਾ ਵੀ ਬਣਿਆ ਹੋਇਆ। ਅੱਜ ਵੀ ਉੱਥੇ ਬੜੇ ਰੁੱਖਾਂ, ਬੜੇ ਸਿੱਧਾਂ ਦੇ ਉੱਥੇ ਭਾਈ ਬੈਠ ਕੇ ਨਾਮ ਦੀ ਕਮਾਈ ਕੀਤੀ, ਸਾਧੂ ਸੰਤਾਂ ਨੇ ਕੀਤੀ। ਗੁਰੂ ਨਾਨਕ ਦੇਵ ਜੀ ਆਏ, ਉਹ ਧਰਤੀ ਪੂਜਣ ਯੋਗ ਹੈ। ਮੈਂ ਇੱਥੇ ਜਿਹੜੀ ਗੱਲ ਦੱਸਣੀ ਚਾਹੁੰਦਾ ਭਾਈ, ਰਿੱਧੀਆਂ ਸਿੱਧੀਆਂ ਦੇ ਵਿੱਚ ਵੀ ਕੁਝ ਨਹੀਂ ਹੁੰਦਾ। ਬੰਦੇ ਦਾ ਨਾਮ ਚਾਰੇ ਯੁੱਗਾਂ ਵਿੱਚ ਹੋ ਜਾਵੇ, ਜਿੱਡੀ ਮਰਜ਼ੀ ਚੜ੍ਹਾਈ ਹੋ ਜਾਵੇ, ਪਰ ਜੋ ਉਹ ਵਾਹਿਗੁਰੂ ਦਾ ਨਾਮ ਨਹੀਂ ਜਪਦਾ, ਉਹ ਕੀੜੇ ਤੋਂ ਛੋਟਾ ਕੀੜਾ ਬਣਦਾ ਹੈ। ਗੁਰਮੁਖ ਪਿਆਰਿਓ, ਤਾਂ ਸਾਨੂੰ ਗੁਰੂ ਸਾਹਿਬ ਦੇ ਲੜ ਲੱਗਣਾ ਚਾਹੀਦਾ, ਆਪਣੀ ਜ਼ਿੰਦਗੀ ਨੂੰ ਸਵਾਰਨਾ ਚਾਹੀਦਾ। ਇਹ ਗੋਰਖਨਾਥ ਜਿਨ੍ਹਾਂ ਨੂੰ ਨਾਰਦ ਮੁਨੀ ਦਾ ਵੀ ਇੱਕ ਸ਼ੁਕਰਾਨਾ ਹੀ ਕੀਤਾ ਉਹਨਾਂ ਨੇ। ਕਿਉਂ? ਨਾਰਦ ਮੁਨੀ ਜੀ ਐਸੇ ਮੁਨੀ ਹੋਏ ਜਿਨ੍ਹਾਂ ਨੇ ਮੇਲ ਕਰਵਾਇਆ ਗੁਰੂ ਨਾਨਕ ਦੇਵ ਜੀ ਦੇ ਨਾਲ, ਤਰੀਕਾ ਦੱਸਿਆ ਨਾ ਬੈਠੇ ਯਾਦ ਕਰੋ। ਆਪ ਵੀ ਇੱਥੇ ਆਉਣਗੇ ਗੁਰੂ ਨਾਨਕ ਦੇਵ ਜੀ। ਨਾਰਦ ਮੁਨੀ ਸਦਾ ਹੀ ਨਰਾਇਣ ਨਰਾਇਣ ਜਪਦੇ ਰਹਿੰਦੇ ਤੇ ਉਹ ਵੀ ਰੱਬ ਦਾ ਨਾਮ ਹੀ ਹੈ। ਉਹਨਾਂ ਨੇ ਭਰਥਰੀ ਜੀ ਨੂੰ ਗੁਰੂ ਨਾਨਕ ਦੇਵ ਜੀ ਦਾ ਪਤਾ ਦੱਸਿਆ।
ਇਹਨਾਂ ਨੂੰ ਯਾਦ ਕੀਤਾ, ਦਿਲੋਂ ਕੀਤਾ। ਮਹਾਰਾਜ ਆਏ, ਉਹਨਾਂ ਦਾ ਭਲਾ ਕੀਤਾ। ਤੇ ਅਸੀਂ ਅੱਜ ਵੀ ਕੋਈ ਕਲਪਨਾ ਨਹੀਂ ਹੈਗੀ। ਜੇ ਤੁਸੀਂ ਜਾਓਗੇ ਤਖਤੂਪੁਰਾ ਸਾਹਿਬ, ਇਤਿਹਾਸ ਲਿਖਿਆ ਹੋਇਆ। ਗੁਰਮੁਖ ਪਿਆਰਿਓ, ਇਹ ਕੋਈ ਕਲਪਨਾ ਨਹੀਂ ਹੈਗੀ ਕੋਈ ਕਵੀ ਦੀ, ਕਿਸੇ ਦੀ ਕਲਪਨਾ, ਇਹ ਇਤਿਹਾਸ ਆ, ਕੋਈ ਕਹਾਣੀ ਨਹੀਂ ਹੈਗੀ। ਇਤਿਹਾਸ ਤੇ ਕਹਾਣੀ 'ਚ ਬਹੁਤ ਫਰਕ ਹੁੰਦਾ। ਅੱਜ ਲੋਕ ਜਿਹੜੇ ਉਹ ਬਹੁਤ ਤਰਕਵਾਦੀ ਹੋ ਗਏ ਆ, ਮੰਨਦੇ ਨਹੀਂ ਇਹਨਾਂ ਗੱਲਾਂ ਨੂੰ। ਪਰ ਭਾਈ ਇਹ ਤਾਂ ਅਵਸਥਾ ਉੱਚੀ ਦੀਆਂ ਗੱਲਾਂ ਨੇ। ਭਰਥਰੀ ਜੋਗੀ, ਉਹਦਾ ਉਧਾਰ ਹੋਇਆ, ਉਹਨੂੰ ਮੁਕਤੀ ਦਿੱਤੀ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਾਨ ਬੜੀ ਉੱਚੀ ਹੈ। ਤਾਂ ਉਹ ਬੇਨਤੀ ਜਿਹੜੀ ਮੈਂ ਹਰ ਵਾਰ ਤੁਹਾਨੂੰ ਕਰਦਾ ਨਾ, ਅੰਮ੍ਰਿਤ ਛਕੋ, ਸਿੰਘ ਸਜੋ, ਭਾਈ ਗੁਰੂ ਵਾਲੇ ਬਣੋ। ਤੇ ਇਹ ਬੜਾ ਜ਼ਰੂਰੀ ਹੈ। ਜੇ ਆਪਾਂ ਏਡੀ ਜਿਹੀ ਗੱਲ ਮਹਾਰਾਜ ਦੀ ਨਹੀਂ ਮੰਨ ਸਕਦੇ, ਕੇਸ ਹੀ ਨਹੀਂ ਰੱਖਦੇ, ਦਾੜਾ ਹੀ ਨਹੀਂ ਪ੍ਰਕਾਸ਼ ਕਰਨਾ, ਵੱਡੀ ਗੱਲ ਆਪਾਂ ਕਦ ਮੰਨਾਂਗੇ? ਤੇ ਖਾਲਸਾ ਪੰਥ ਦੀ ਮਹਾਰਾਜ ਚੜ੍ਹਦੀ ਕਲਾ ਕਰਨ। ਤੇ ਉਹ ਭਾਈ ਅਸਥਾਨ ਅੱਜ ਵੀ ਉੱਥੇ ਜਾ ਕੇ ਸੰਗਤਾਂ ਦਰਸ਼ਨ ਕਰਦੀਆਂ ਨੇ। ਜਿੰਨਾ ਸਮਾਂ ਤੁਸੀਂ ਜਾਓਗੇ ਨਹੀਂ, ਮੋਗੇ ਨਹੀਂ। ਇਹ ਵੀ ਮੈਂ ਗੱਲ ਕਹੂੰਗਾ, ਅੱਖ ਇਹੋ ਜਿਹਾ ਇੰਦਰਾ ਹੈ, ਗਿਆਨ ਇੰਦਰਾ, ਦੇਖ ਕੇ ਹੀ ਪਤਾ ਚੱਲਦਾ ਹੈ। ਜਿੰਨਾ ਮਰਜ਼ੀ ਸੁਣਾਈ ਚੱਲੀਏ, ਅਗਲਾ ਮੰਨਦਾ ਹੀ ਨਹੀਂ ਬੰਦਾ। ਤਾਂ ਖੁਦ ਜਾਓ, ਦਰਸ਼ਨ ਜ਼ਰੂਰ ਕਰਕੇ ਆਓ। ਇਹੀ ਬੇਨਤੀ ਆ ਮੇਰੇ ਤੋਂ। katha vichar ਕਰਦਿਆਂ ਬੋਲਦਿਆਂ ਤੇ ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ। ਤੇ ਇਹ ਜਿਹੜਾ ਜੋਗੀ ਭਰਥਰੀ ਆ ਨਾ, ਇਹ ਵੀ ਚੰਗੀ ਕਿਸਮਤ ਵਾਲਾ ਸੀ। ਕਿਉਂ? ਕਿਉਂਕਿ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਵੀ ਕਰ ਲਏ, ਮੁਕਤ ਵੀ ਹੋ ਗਿਆ, ਗਲਤੀਆਂ ਵੀ ਬਖਸ਼ਾ ਲਈਆਂ, ਸ਼ਰਾਬ ਵੀ ਛੱਡ ਦਿੱਤੀ ਤੇ ਉਹ ਵੀ ਭਾਈ ਨਾਮ ਦਾ ਨਸ਼ਾ ਕਰਨ ਲੱਗ ਗਿਆ। ਪੀਂਦੇ ਹੋ ਸ਼ਰਾਬ ਤੇ ਛੱਡ ਦਿਓ, ਇੱਕਦਮ ਨਹੀਂ ਛੱਡੀ ਜਾਣੀ, ਮੈਨੂੰ ਪਤਾ, ਹੌਲੀ ਹੌਲੀ ਥੋੜ੍ਹੀ ਥੋੜ੍ਹੀ ਕਰਕੇ ਛੱਡੀ ਜਾਊਗੀ। ਗੁਰੂ ਸਾਹਿਬ ਅੱਗੇ ਅਰਦਾਸ ਕਰਿਆ ਕਰੋ, ਮਹਾਰਾਜ ਜੀ ਭਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।